ਧਰਤੀ ਤੋਂ ਹਨੇਰੇ ਦੀਆਂ ਨਜ਼ਰਾਂ ਉਤਾਰ ਕੇ, ਧਰਤੀ ਤੋਂ ਹਨੇਰੇ ਦੀਆਂ ਨਜ਼ਰਾਂ ਉਤਾਰ ਕੇ, ਸੂਰਜ ਘਰਾਂ ਨੂੰ ਤੁਰ ਪਿਆ ਚਾਨਣ ਖਿਲਾਰ ਕੇ। ਧਰਤੀ ਤੋਂ ਹਨੇਰੇ ਦੀਆਂ ਨਜ਼ਰਾਂ ਉਤਾਰ ਕੇ, ਸੂਰਜ ਘਰਾਂ ਨੂੰ ਤੁਰ ਪਿਆ ਚਾਨਣ ਖਿਲਾਰ ਕੇ। ਕਿ ਪਰਿੰਦੇ ਜੋ ਪਰਿੰਦੇ ਵੀ ਨਹੀਂ ਉਡਾਨ ਭਰ ਰਹੇ, ਪਰਿੰਦੇ ਜੋ ਪਰਿੰਦੇ ਵੀ ਨਹੀਂ ਉਡਾਨ ਭਰ ਰਹੇ, ਤੇ ਉੱਡਣ ਵਾਲੇ ਜੀ ਰਹੇ ਖੰਭਾਂ ਨੂੰ ਸਾੜ ਕੇ, ਤੇ ਉੱਡਣ ਵਾਲੇ ਜੀ ਰਹੇ ਖੰਭਾਂ ਨੂੰ ਸਾੜ ਕੇ। ਕਿ ਮਜ਼ਲੂਮਾਂ ਦੀ ਪੀੜ ਨੂੰ ਕਈ ਸੂਲੀਆਂ ਚੜ੍ਹ ਗਏ, ਮਜ਼ਲੂਮਾਂ ਦੀ ਪੀੜ ਨੂੰ ਕਈ ਸੂਲੀਆਂ ਚੜ੍ਹ ਗਏ, ਕੁਝ ਜੰਨਤ ਰੱਬ ਤੋਂ ਮੰਗ ਰਹੇ ਲੋਕਾਂ ਨੂੰ ਮਾਰ ਕੇ, ਕੁਝ ਜੰਨਤ ਰੱਬ ਤੋਂ ਮੰਗ ਰਹੇ ਲੋਕਾਂ ਨੂੰ ਮਾਰ ਕੇ। ਕਿ ਅੱਖਾਂ 'ਚ ਘੱਟਾ ਪੈ ਗਿਆ ਜੋ ਖ਼ਬਰ ਨਹੀਂ ਉਸਦੀ, ਅੱਖਾਂ 'ਚ ਘੱਟਾ ਪੈ ਗਿਆ ਜੋ ਖ਼ਬਰ ਨਹੀਂ ਉਸਦੀ, ਤੁਰ ਪਿਆ ਰਾਹਗੀਰ ਫਿਰ ਤੋਂ ਲੀੜੇ ਝਾੜ ਕੇ, ਤੁਰ ਪਿਆ ਰਾਹਗੀਰ ਫਿਰ ਤੋਂ ਲੀੜੇ ਝਾੜ ਕੇ। ਕਿ ਇਨਕਲਾਬ ਦੀ ਟੋਲੀ ਹਾਕਾਂ ਦੇ ਦੇ ਮੈਨੂੰ ਸੱਦ ਰਹੀ, ਇਨਕਲਾਬ ਦੀ ਟੋਲੀ ਹਾਕਾਂ ਦੇ ਦੇ ਮੈਨੂੰ ਸੱਦ ਰਹੀ, ਪਰ ਅਰਸ਼ ਚੁਣ ਲਈ ਇਹ ਕਲਮ ਸਭ ਕੁਝ ਵਿਚਾਰ ਕੇ।
ਓਏ ਹੋਏ ਹੋਏ, ਕਿਆ
ਪਰ ਅਰਸ਼ ਚੁਣ ਲਈ ਇਹ ਕਲਮ ਸਭ ਕੁਝ ਵਿਚਾਰ ਕੇ। ਕਿ ਧਰਤੀ ਤੋਂ ਹਨੇਰੇ ਦੀਆਂ ਨਜ਼ਰਾਂ ਉਤਾਰ ਕੇ, ਸੂਰਜ ਘਰਾਂ ਨੂੰ ਤੁਰ ਪਿਆ ਚਾਨਣ ਖਿਲਾਰ ਕੇ।